ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਅੰਦੋਲਨ ਦੇ ਜਿਹੜੇ ਆਗੂ ਨੇ, ਕਿਸਾਨ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਗੱਲਬਾਤ ਮੈਂ ਅੱਜ ਕਰਨੀ ਹੈ। ਅੱਜ ਦਿੱਲੀ ਵੱਲ ਨੂੰ ਕਿਸਾਨ ਟਰਾਲੀਆਂ ਭਰ ਕੇ ਰਵਾਨਾ ਹੋਏ ਨੇ। ਕੁਝ ਬਾਰਡਰਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਹੱਥੋਂ ਪਾਈ ਹੋਏ, ਪੁਲਿਸ ਦੇ ਨਾਲ ਕਿਸਾਨਾਂ ਦੀਆਂ ਝੜਪਾਂ ਹੋਈਆਂ। ਤਕਰੀਬਨ ਇਹ ਨਾਰਮਲ ਹੈ, ਜਦੋਂ ਵੀ ਕੋਈ ਬਹੁਤਾ ਇਕੱਠ ਹੁੰਦਾ ਹੈ ਇਹ ਵਰਤਾਰਾ, ਇਹ ਘਟਨਾਕ੍ਰਮ ਵਾਪਰਦਾ ਹੁੰਦਾ ਹੈ। ਮੈਂ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਜਿਹੜਾ ਦੋ ਹਜ਼ਾਰ ਵੀਹ ਇੱਕੀ ਵਾਲਾ ਅੰਦੋਲਨ ਸੀ, ਉਹਦੇ ਵਿੱਚ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹ ਤਕਰੀਬਨ ਸਾਢੇ ਸੱਤ ਸੌ ਬੰਦੇ ਦੀ ਮੌਤ ਹੁੰਦੀ ਹੈ। ਅਤੇ ਉਸ ਕਿਸਾਨਾਂ ਨੇ ਜਿਹੜਾ ਸੰਤਾਪ ਹੰਢਾਇਆ ਆਪਣੇ ਪਿੰਡੇ 'ਤੇ, ਉਹਦੀ ਭਰਪਾਈ ਕੋਈ ਨਹੀਂ ਕਰ ਸਕਦਾ। ਪਰ ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਭਾਵੇਂ ਰਾਜਨੀਤਿਕ ਲੀਡਰ ਹੋਣ, ਭਾਵੇਂ ਸਮਾਜ ਸੇਵੀ ਹੋਣ ਜਾਂ ਧਾਰਮਿਕ ਲੀਡਰ ਹੋਣ, ਇਹ ਰਿਕਾਰਡ ਬੋਲਦਾ ਕਿ ਅੱਜ ਤੱਕ ਕਿਸੇ ਵੀ ਲੀਡਰ ਨੇ ਆਪਣੇ ਦਸਾਂ ਉਂਗਲਾਂ ਦੇ ਵਿੱਚੋਂ ਇੱਕ ਵੀ ਉਂਗਲ ਕਟਵਾਈ ਹੋਵੇ, ਇਹ ਸੱਚਾਈ ਹੈ। ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਪਹਿਲਾਂ ਤਾਂ ਸਵਾਲ ਇਹ ਹੈ, ਪੰਜਾਬ ਦੇ ਵਿੱਚ ਜ਼ਿਲ੍ਹੇ ਤੇਈ ਨੇ ਅਤੇ ਕਿਸਾਨ ਜਥੇਬੰਦੀਆਂ ਦੀ ਗਿਣਤੀ ਚੌਂਤੀ ਤੋਂ ਪੈਂਤੀ ਹੈ। ਤੁਸੀਂ ਇਹ ਦੇਖੋ ਵੀ ਇਹ ਆਪਸ ਵਿੱਚ ਕਿੰਨੇ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਗੱਲਬਾਤ ਕਰਦੇ ਆ। ਜਿਹੜੀਆਂ ਅੱਜ ਮੈਂ ਇਹਨਾਂ ਦੀ ਬਿਆਨਬਾਜ਼ੀ, ਸਟੇਟਮੈਂਟਾਂ ਸੁਣੀਆਂ, ਕੋਈ ਕਹਿੰਦਾ ਜੀ ਅਸੀਂ ਦਿੱਲੀ ਜਾਣਾ, ਕੋਈ ਕਹਿੰਦਾ ਸਾਨੂੰ ਸੱਦਾ ਨਹੀਂ ਆਇਆ, ਕੋਈ ਕਹਿੰਦਾ ਮੀਡੀਆ ਨੂੰ ਤੁਸੀਂ ਤੋੜ ਮਰੋੜ ਕੇ ਪੇਸ਼ ਨਾ ਕਰੋ, ਅਸੀਂ ਸਾਰੇ ਇਕੱਠੇ ਹਾਂ। ਚਲੋ, ਜਿਹੜੀਆਂ ਇਹ ਸਟੇਟਮੈਂਟਾਂ ਨੇ ਇਹ ਆਪਾਂ ਮੀਡੀਆ ਰਾਹੀਂ ਸੁਣੀਆਂ ਨੇ, ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਕੀ ਇਹ ਪੰਜਾਬ ਦੇ ਹੱਕਾਂ ਲਈ ਅੰਦੋਲਨ ਲੜਦੇ ਨੇ, ਕਿਸਾਨਾਂ ਦੇ ਹੱਕ ਵਿੱਚ ਹੈ? ਪੰਜਾਬ ਦੇ ਜ਼ਿਲ੍ਹੇ ਤੇਈ ਨੇ ਅਤੇ ਜਥੇਬੰਦੀਆਂ ਚੌਂਤੀ ਤੇ ਪੈਂਤੀ ਨੇ। ਹੁਣ ਇਹਨਾਂ ਦਾ ਆਪਸ ਵਿੱਚ ਇਤਫਾਕ ਕਿੰਨਾ ਕੁ ਹੈ, ਆਪ ਵਿੱਚ ਕਿੰਨੇ ਕੁ ਇਕੱਠੇ ਨੇ? ਯਾਨੀ ਕਿ ਆਪੋ ਆਪਣੇ ਘਰ ਭਰਨ ਵਾਸਤੇ, ਆਪੋ ਆਪਣੀ ਚੌਧਰ ਚਮਕਾਉਣ ਵਾਸਤੇ ਇਹ ਬੰਦੇ ਤੁਰੇ ਨੇ, ਪਹਿਲਾਂ ਵੀ ਤੇ ਹੁਣ ਵੀ। ਚਲੋ, ਮੈਂ ਜਿਹੜੀ ਆਪਣੀ ਗੱਲਬਾਤ ਕਰਨੀ ਹੈ, ਮੈਂ ਤਕਰੀਬਨ ਤਕਰੀਬਨ ਜਦੋਂ ਦਾ ਬੋਲਦਾ ਮੈਂ ਇਹ ਕਹਿੰਦਾ, ਮੈਂ ਇਹਨਾਂ ਧਰਨਿਆਂ ਦੇ ਨਾਲ, ਅੰਦੋਲਨਾਂ ਦੇ ਨਾਲ ਸਹਿਮਤ ਨਾ ਪਹਿਲਾਂ ਸੀ ਨਾ ਹੁਣ। ਮੈਂ ਤਾਂ ਇਹਨਾਂ ਦੀ ਕਰਤੂਤ ਦੱਸਣੀ ਹੈ। ਹੁਣ ਇਹਨਾਂ ਨੇ ਜਿਹੜੇ ਟਰੈਕਟਰ ਟਰਾਲੀਆਂ ਇਕੱਠੇ ਕੀਤੇ ਨੇ ਆਮ ਕਿਸਾਨਾਂ ਦੇ, ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਜਾਂ ਜਜ਼ਬਾਤੀ ਕਰਕੇ ਸਰਕਾਰ ਦੇ ਖਿਲਾਫ ਭੜਕਾਇਆ ਜਾਂਦਾ ਹੈ, ਜੇ ਇਹਨਾਂ ਆਗੂਆਂ ਦੇ ਪਰਿਵਾਰਾਂ ਦੀ ਗੱਲ ਕਰੋਗੇ ਤੁਸੀਂ, ਜਿਹੜੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਨੇ, ਆਗੂ ਨੇ, ਉਹਨਾਂ ਦੀ ਗੱਲਬਾਤ ਕਰੋਗੇ, ਇਹਨਾਂ ਸਾਰਿਆਂ ਦੇ ਬੱਚੇ ਫੋਰਨ ਕੰਟਰੀ ਦੇ ਵਿੱਚ, ਯਾਨੀ ਕਿ ਬਾਹਰਲੇ ਮੁਲਕਾਂ ਦੇ ਵਿੱਚ ਸੈਟਲ ਨੇ ਸਾਰਿਆਂ ਦੇ ਪਰਿਵਾਰ। ਇਹਨਾਂ ਦਾ ਆਪਣਾ ਪਰਿਵਾਰ ਵਿੱਚੋਂ ਇੱਕ ਵੀ ਜੀ ਕਿਸਾਨੀ ਅੰਦੋਲਨ ਦੇ ਵਿੱਚ ਨਹੀਂ ਹੈਗਾ। ਇਹਨਾਂ ਨੇ ਪਹਿਲਾਂ ਵੀ ਲੋਕਾਂ ਨੂੰ ਮਰਵਾਇਆ, ਸਾਢੇ ਸੱਤ ਸੌ ਕਿਸਾਨ ਮਰਿਆ ਦਿੱਲੀ ਧਰਨੇ ਦੇ ਵਿੱਚ, ਤੇ ਹੁਣ ਵੀ ਇਹ ਲੋਕਾਂ ਨੂੰ ਮਰਵਾਉਣ ਵਾਸਤੇ ਤੁਰੇ ਹੋਏ ਆ। ਮੈਂ ਜਿਹੜੇ ਸਾਡੇ ਪੰਜਾਬ ਦੇ ਲੋਕ, ਇਹਨਾਂ ਨੂੰ ਬੇਨਤੀ ਕਰਨੀ ਹੈ, ਜਿਹੜੀ ਪਹਿਲਾਂ ਗੱਲਬਾਤ ਚੱਲੀ ਸੀ ਕਿ ਕਿਸਾਨ ਤੇ ਮਜ਼ਦੂਰ ਇੱਕ ਹੋ ਕੇ ਚੱਲਣਗੇ, ਬਿਲਕੁਲ ਨਹੀਂ। ਅੱਜ ਮੈਂ ਸ਼ਰੇਆਮ ਇਹ ਗੱਲ ਕਹਿਣੀ ਚਾਹੁੰਦਾ ਕਿ ਮਜ਼ਦੂਰ ਤੁਹਾਡੇ ਨਾਲ ਨਹੀਂ ਤੁਰਨਗੇ ਤੇ ਨਾ ਹੀ ਤੁਹਾਡੇ ਅੰਦੋਲਨ ਦਾ ਕਿਸੇ ਮਜ਼ਦੂਰ ਨੂੰ ਫਾਇਦਾ ਹੈ। ਬੜੇ ਤਾਅਨੇ ਵੱਜਦੇ ਆ, ਪਰ ਕੀ ਕੱਲਾ ਖਜ਼ਾਨਾ ਸੈਂਟਰ government ਦਾ ਜਾਂ ਪੰਜਾਬ government ਦਾ ਇਕੱਲੇ ਕਿਸਾਨਾਂ ਲਈ ਹੈ? ਜਦ ਤੁਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਹੋ, ਉਦੋਂ ਕਹਿੰਦੇ ਜੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਅਲਾਟ ਕੀਤੀਆਂ, ਕੇਵਲ ਕਿਸਾਨਾਂ ਨੂੰ ਕੀਤੀਆਂ। ਇਤਿਹਾਸ ਦੇ ਵਿੱਚ ਵੀ ਤੋੜ ਮਰੋੜ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਿਹਦੀ ਵੀ ਧੌਣ ਵਿੱਚ ਕਿੱਲਾ ਹੈ ਕਿ ਗਿਆਨੀ ਬੂਟਾ ਸਿੰਘ ਅੰਦੋਲਨ ਦੇ ਖਿਲਾਫ ਬੋਲਦਾ ਹੈ, ਇਹ ਮੇਰੀ ਵਿਚਾਰਧਾਰਾ ਹੈ। ਮੈਨੂੰ ਕਿਸੇ ਨੇ ਕੋਈ ਮੱਤ ਨਹੀਂ ਦਿੱਤੀ, ਕਿਸੇ ਨੇ ਮੇਰੇ ਕੰਨ ਵਿੱਚ ਫੂਕ ਨਹੀਂ ਮਾਰੀ। ਜੋ ਕੁਛ ਬੋਲਣਾ ਹੈ ਮੈਂ ਪੰਜਾਬ ਲਈ ਜਾਂ ਮਜ਼ਦੂਰ ਵਰਗ ਲਈ ਜਾਂ ਕਿਸਾਨਾਂ ਲਈ ਆਪਣੀ ਮਰਜ਼ੀ ਨਾਲ ਬੋਲਣਾ ਹੈ। ਇਹਨਾਂ ਆਗੂਆਂ ਦੇ ਪਿੱਛੇ ਲੱਗ ਕੇ ਨਹੀਂ ਸੀ ਬੋਲਣਾ। ਇਹਨਾਂ ਨੇ ਪਹਿਲਾਂ ਵੀ ਕੌਮ ਦਾ ਹੀ ਬੇੜਾ ਗਰਕ ਕੀਤਾ ਤੇ ਪੰਜਾਬ ਨੂੰ ਕਰਜ਼ਾਈ ਪਹਿਲਾਂ ਵੀ ਕੀਤਾ, ਹੁਣ ਵੀ ਕਰਨਗੇ। ਜਿਹੜੇ ਮੈਂ ਸਵਾਲ ਕੀਤੇ ਨੇ ਨਾ, ਜਿਹੜੇ ਕਿਸਾਨ ਆਗੂ ਨੇ, ਕੀ ਵਾਕਈ ਇਹਨਾਂ ਦੇ ਪਰਿਵਾਰ ਫੋਰਨ ਕੰਟਰੀ ਵਿੱਚ ਸੈੱਟ ਨੇ? ਇਹਨਾਂ ਦਾ ਕੋਈ ਆਪਣਾ ਬੱਚਾ ਜਾਂ ਕੋਈ ਕਿਸਾਨ ਆਗੂ ਅੱਜ ਤੱਕ ਧਰਨੇ ਵਿੱਚ ਮਰਿਆ? ਕਿਸੇ ਦੀ ਉਂਗਲ ਤੇ ਵੀ ਸੱਟ ਲੱਗੀ ਹੈ? ਇਹ ਸੱਚਾਈ ਹੈ ਕਿ ਨਹੀਂ? ਤਕਰੀਬਨ ਇਹਨਾਂ ਨੇ ਅੰਦੋਲਨ ਦੇ ਨਾਂ ਤੇ ਕਰੋੜਾਂ ਰੁਪਈਆ ਇਕੱਠਾ ਕਰਕੇ ਆਪਣੀਆਂ ਬੈਂਕਾਂ, ਆਪਣੇ ਘਰ ਭਰੇ ਨੇ। ਤੇ ਇਹ ਜੇ ਤੁਸੀਂ ਇਹਨਾਂ ਦੇ ਅਕਾਊਂਟ ਚੈੱਕ ਕਰਕੇ ਵੇਖੋ ਤਾਂ ਬੜਾ ਕੁਛ ਲੱਭੂਗਾ। ਇਹ ਬਹੁਤ ਵੱਡਾ ਮਾਫੀਆ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਵਧੀਆ ਆਪਣੇ ਘਰਾਂ ਦੇ ਵਿੱਚ ਵਸਦੇ ਰਸਦੇ ਹਾਂ, ਇਹਨਾਂ ਪਿੱਛੇ ਲੱਗ ਕੇ ਪੰਜਾਬ ਨੂੰ ਕਰਜ਼ਾਈ ਨਾ ਕਰੋ। ਇਹ ਜਿੰਨਾ ਬੋਝ ਪੈਣਾ ਨਾ ਅੰਦੋਲਨ ਦਾ, ਸਾਰਾ ਪੰਜਾਬ government ਤੇ ਪੈਣਾ ਔਰ ਪੰਜਾਬ ਦੇ ਲੋਕਾਂ ਤੇ ਪੈਣਾ। ਪਰ ਇਹ ਘੜੰਮ ਚੌਧਰੀ ਨੇ, ਇਹ ਜਜ਼ਬਾਤੀ ਕਰਦੇ ਨੇ, ਕਿਉਂਕਿ ਇਹ ਵਿਹਲੇ ਨੇ। ਇਹਨਾਂ ਕੋਲੇ ਇਹੀ ਤਾਣਾ ਬਾਣਾ ਬੁਣਨ ਵਾਸਤੇ ਦਿਮਾਗ ਚੱਲਦਾ ਹੁੰਦਾ, ਕਿੱਦਾਂ ਕੀ ਕਰਨਾ, ਕਿੱਦਾਂ ਕੀ ਕਰਨਾ, ਬਸ ਇਹ ਚੱਲਦਾ ਰਹਿੰਦਾ। ਤੇ ਜਿਹੜਾ ਅੱਜ ਸ਼ੁਰੂਆਤ ਕੀਤੀ ਹੈ, ਚੇਤੇ ਰੱਖਿਓ, ਇਲੈਕਸ਼ਨ ਸਿਰ ਦੇ ਉੱਪਰ ਹੈ ਤੇ ਇਹ ਕੋਈ ਨਾ ਕੋਈ ਕਾਰਾ ਜ਼ਰੂਰ ਕਰਵਾਉਣਗੇ। ਤੇ ਆਪੋ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਤੋਂ ਬਚਾ ਲਓ, ਇਹਨਾਂ ਦਾ ਕੁਛ ਨਹੀਂ ਜਾਣਾ। ਇਹਨਾਂ ਟਿਕਟਾਂ ਲੈਣੀਆਂ ਨੇ ਫਟਾਫਟ ਪਲੇਨ ਦੀਆਂ, ਕਿਸੇ ਨੇ ਕੈਨੇਡਾ, ਕਿਸੇ ਨੇ ਅਮਰੀਕਾ, ਕਿਸੇ ਨੇ ਇੰਗਲੈਂਡ, ਕਿਸੇ ਨੇ ਆਸਟ੍ਰੇਲੀਆ ਚੜ੍ਹ ਜਾਣਾ। ਤੇ ਮਰਨ ਵਾਲੇ ਕੌਣ ਆ? ਇੱਥੇ ਆਮ ਲੋਕ ਨੇ। ਤੇ ਦੂਜੀ ਗੱਲ ਮੈਂ ਨਾਲ ਕਹਿ ਦੇਣੀ ਹੈ, ਜਿਹੜੇ ਬੰਦੇ ਇਹ ਕਹਿੰਦੇ ਨੇ ਮਜ਼ਦੂਰ ਸਾਡੇ ਨਾਲ ਨੇ, ਬਿਲਕੁਲ ਨਹੀਂ ਮਜ਼ਦੂਰ ਨਾਲ ਜਾਣਗੇ ਐਤਕੀ, ਕਿਉਂਕਿ ਮਜ਼ਦੂਰਾਂ ਦੇ ਹੱਕ ਦੀ ਕੋਈ ਗੱਲ ਕੀਤੀ ਨਹੀਂ। ਮਜ਼ਦੂਰ ਕਿਉਂ ਮਰਨਗੇ ਬਈ? ਕਰਜ਼ਾ ਕਿਹਨੇ ਚੜ੍ਹਾਇਆ? ਮਜ਼ਦੂਰਾਂ ਨੇ ਚੜ੍ਹਾਇਆ? ਬਿਲਕੁਲ ਨਹੀਂ। ਇਹ ਸ਼ਰੇਆਮ ਕਹਿੰਦੇ ਆ, ਜਿਹਨੇ ਗਾਲਾਂ ਕੱਢਣੀਆਂ ਨੇ ਕੱਢੀ ਚਲੋ, ਸਾਨੂੰ ਕੋਈ ਪਰਵਾਹ ਨਹੀਂ, ਪਰ ਇਹ ਸੱਚਾਈ ਹੈ। ਜਿਹੜੇ ਕਿਸਾਨ ਆਗੂ ਨੇ ਇਹ ਸਰਕਾਰਾਂ ਨਾਲੋਂ ਵੀ ਭੈੜਾ ਮਾਫੀਆ ਹੈ। ਅਸੀਂ ਕਹਿੰਦੇ ਫ- ਫਲਾਣੀ ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਫਲਾਣੀ ਸਰਕਾਰ ਨੇ ਕਰਤਾ। ਚੇਤੇ ਰੱਖ ਲਿਓ ਗੱਲ ਮੇਰੀ, ਇਹ ਇਹ ਸਭ ਕੁਝ ਜਿਹੜਾ ਲੁੰਗ ਲਾਣਾ ਇਕੱਠਾ ਕੀਤਾ ਕਿਸਾਨ ਜਥੇਬੰਦੀਆਂ ਨੇ, ਤੇ ਇਹ ਪੰਜਾਬ ਨੂੰ ਭੱਠੀ ਵਿੱਚ ਝੋਕਣਗੇ ਹੁਣ। ਤੇ ਜਿੰਨੇ ਵੀ ਪੰਜਾਬ ਦੇ ਵਸਿੰਦੇ ਲੋਕ ਨੇ, ਥੋੜ੍ਹਾ ਜਿਹਾ ਯਾਰ ਦਿਮਾਗ ਤੋਂ ਕੰਮ ਲੈ ਲਓ। ਕਿਹਦੇ ਘਰੇ ਕੋਈ ਬਿਪਤਾ ਪਈ ਹੈ, ਕਿਹਦੇ ਘਰੇ ਕੋਈ ਪ੍ਰੋਬਲਮ ਹੈ? ਕੀ ਇੱਕ ਬੰਦਾ ਦਿਹਾੜੀ ਕਰਕੇ ਖਾਂਦਾ, ਅਸੀਂ ਉਹਦੇ ਨਾਲ ਵੀ ਗਏ ਗਏ ਗੁਜ਼ਰੇ ਹਾਂ। ਇੱਕ ਬੰਦਾ ਰੋਜ਼ ਦੋ ਚਾਰ ਸੌ ਰਿਕਸ਼ਾ ਚਲਾ ਕੇ ਕਮਾਉਂਦਾ, ਉਹ ਆਪਣੇ ਬੱਚਿਆਂ ਨੂੰ ਰੋਟੀ ਦੇ ਕੇ ਪਾਲਦਾ, ਉਹਦੇ ਨਾਲ ਵੀ ਅਸੀਂ ਗਏ ਗੁਜ਼ਰੇ ਹਾਂ। ਅਸੀਂ ਪਿੱਛੇ ਲੱਗ ਕੇ ਤੁਰ ਪੈਂਦੇ ਹਾਂ। ਕੀ ਚਾਹੁੰਦੇ ਹਾਂ ਅਸੀਂ? ਮੈਂ ਇਹ ਸਵਾਲ ਕੀਤਾ ਬਹੁਤ ਵੱਡਾ, ਜਿਹੜੇ ਬੰਦੇ ਕਿਸਾਨੀ ਦੇ ਅੰਦੋਲਨ ਦੇ ਨਾਂ ਤੇ ਦਿੱਲੀ ਧਰਨਾ ਲਾਉਣ ਚੱਲੇ ਨੇ ਅੱਜ, ਬਸ ਇੱਕੋ ਹੀ ਸਵਾਲ ਹੈ, ਇਹਨਾਂ ਦਾ ਪਰਿਵਾਰ ਦੇਖ ਲਿਓ ਕਿੱਥੇ ਬੈਠਾ, ਪੰਜਾਬ ਦੇ ਵਿੱਚ ਬੈਠਾ ਜਾਂ ਫੋਰਨ ਕੰਟਰੀਆਂ ਵਿੱਚ ਬੈਠਾ। ਇਹ ਤੁਹਾਡੇ ਬੱਚਿਆਂ ਨੂੰ ਮਰਵਾਉਣ ਵਾਲੇ ਨੇ, ਆਪਣੇ ਬੱਚਿਆਂ ਦੇ ਪਰਿਵਾਰ ਫੋਰਨ ਕੰਟਰੀਆਂ ਦੇ ਵਿੱਚ ਸੈੱਟ ਨੇ ਸਾਰਿਆਂ ਦੇ। ਇਹ ਬੇਨਤੀ ਪ੍ਰਵਾਨ ਕਰਿਓ। ਜੇ ਕਿਸੇ ਦੀ ਧੌਣ 'ਚ ਕਿੱਲਾ ਹੈ ਨਾ, ਤਾਂ ਉਹ ਕਮੈਂਟ ਬਾਕਸ ਵਿੱਚ ਆਪਣੀ ਰਾਏ ਲਿਖ ਦਿਓ ਤੇ ਜਾਂ ਮੇਰੇ ਵਿਰੁੱਧ ਵੀਡੀਓ ਪਾ ਦਿਓ, ਬੂਟਾ ਸਿੰਘ ਇਦਾਂ ਕਹਿੰਦਾ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।